ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਅੰਮ੍ਰਿਤ ਚੀਮਾ ਚੈਨਲ ਵਿੱਚ। Welcome ਹੈ ਜੀ ਤੁਹਾਡੇ ਸਾਰਿਆਂ ਦਾ। ਤੇ ਇਹ ਆਪਾਂ ਨਿਸ਼ਾਨੀਆਂ ਲਾਈਆਂ ਨੇ ਸਭ ਤੋਂ ਹੈਵੀ ਕਮੀਜ਼ ਦੀਆਂ, ਆ ਵੇਖੋ। ਤੇ ਇਹ ਵਾਲਾ ਇਹਦੀ ਜਿਹੜੀ ਛਾਤੀ ਹੈ ਇਹ 24 ਇੰਚ ਹੈ, ਕਮਰ 23, ਹਿੱਪ 27 ਇੰਚ। ਇਸ ਦੇ ਅਕੋਰਡਿੰਗ ਮੈਂ ਸਾਰੀਆਂ ਨਿਸ਼ਾਨੀਆਂ ਆ ਵੇਖੋ ਲਾ ਕੇ ਰੱਖੀਆਂ ਹੋਈਆਂ ਨੇ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਮੈਂ ਕਿੰਨੇ ਕਿੰਨੇ ਇੰਚ ਤੇ। ਆ ਵੇਖੋ, ਜਿਹੜੀ ਛਾਤੀ ਹੈ 24 ਇੰਚ ਹੈ, ਕਮਰ 23, ਹਿੱਪ 27। ਤੇ ਜਿਹੜਾ ਮੈਂ ਤੀਰਾ ਰੱਖਿਆ, ਤੀਰਾ ਮੈਂ ਇਹਦਾ 7 ਇੰਚ ਰੱਖਿਆ। ਆ ਵੇਖੋ 7 ਇੰਚ, ਕਿਉਂਕਿ ਇਹ ਮੇਚਾ ਹੈਵੀ ਹੈ, 7 ਇੰਚ ਤੀਰਾ ਰੱਖਿਆ। ਇਸ ਜਗ੍ਹਾ ਤੋਂ ਮੈਂ 6.75 ਇੰਚ ਲਿਆ। ਤੇ ਇਹ ਵਾਲੀ ਜਿਹੜੀ ਕਾਟ ਪਾਈ ਫਰੰਟ ਸਾਈਡ ਦੀ 1 ਇੰਚ ਦੀ, ਬੈਕ ਸਾਈਡ ਦੀ 1.5 ਇੰਚ ਦੀ। ਤੇ ਇਹ ਵਾਲੀ ਸਾਰੀਆਂ ਨਿਸ਼ਾਨੀਆਂ ਲਾਈਆਂ ਨੇ। ਤੇ ਜਿਹੜੀਆਂ ਪਲੇਟਾਂ ਨੇ, ਪਲੇਟਾਂ ਵੇਖੋ 12 ਤੇ ਤਿਆਰ ਕਰਨੀ ਹੈ, 12.5 ਤੇ ਨਿਸ਼ਾਨੀ ਲਾਈ ਹੋਈ ਏ। ਤੇ 2.25 2 ਇੰਚ ਦੀ ਇਹ ਵਾਲੀ ਤਿੰਨਾਂ ਦੀ ਸਪੇਸ ਏ। ਹੁਣ ਆਪਾਂ ਇਸੇ ਤੇ ਹੀ ਕਟਿੰਗ ਕਰ ਦੇਣੀ ਆ। ਇਹ ਵਾਲਾ ਆਪਾਂ ਮਾਰਜਨ ਛੱਡਿਆ ਹੋਇਆ, ਇਹ ਵਾਲੀ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਈ ਹੋਈ ਏ। ਤੇ ਮਾਰਜਨ ਇੱਥੋਂ ਬਸ ਅੱਧੇ ਇੰਚ ਤੋਂ ਵੀ ਘੱਟ ਦੀ ਕਾਟ ਪਾਣੀ ਹੁੰਦੀ ਹੈ ਇਸ ਜਗ੍ਹਾ ਤੋਂ, ਅੱਧੇ ਇੰਚ ਤੋਂ ਵੀ ਘੱਟ ਦੀ।
ਤੇ ਇਹ ਹੋ ਗਈ ਆਪਣੀ kameez di cutting. ਤੇ ਆਪਾਂ ਬਸ ਇੰਨੀ ਛੋਟੀ ਜੀ ਵੀਡੀਓ ਬਣਾ ਕੇ ਮੈਂ ਤੁਹਾਨੂੰ ਸਿਰਫ ਇਹ ਦੱਸਣਾ ਸੀ ਵੀ ਇਹ ਹੈਵੀ kameez di cutting ਏ। ਬਾਏ।